ਇੱਥੇ ਜੀ ਘੱਟ ਤੋਂ ਘੱਟ ਵੀ ਅਠਾਰਾਂ ਦਿਨ ਹੋ ਚੱਲੇ ਆ। ਹੁਣ ਫੇਰ ਆ ਵੇਖ ਲਓ ਵੀ ਘਰ ਦੇ ਵਿੱਚ ਹੀ ਆ ਸਭ ਪਾਣੀ ਆ, ਪਾਣੀ ਆ, ਡੰਗਰ ਵੀ ਪਾਣੀ 'ਚ ਖਲੋਤੇ ਆ, ਆਪ ਵੀ ਪਾਣੀ ਦੇ ਵਿੱਚ ਆ। ਫਸਲਵਾੜੀ ਦਾ ਜੀ ਹੋਇਆ ਝੋਨਾ ਬਹੁਤ ਜ਼ਿਆਦਾ ਮਰਿਆ, ਪੱਕਿਆ ਪਕਾਇਆ। ਸਾਡਾ ਝੋਨਾ ਨਾ ਪੰਜ ਕਿੱਲੇ ਥਾਂ ਸਾਡਾ ਵੱਢਣ ਵਾਲਾ ਹੀ, ਹੁਣ ਐ ਦਾਣਾ ਝੱਲ ਗਿਆ, ਦਾਣਾ ਝੱਲ ਕੇ ਤੇ ਉਹ ਸਭ ਖਰਾਬ ਹੋ ਗਿਆ ਵਿੱਚ। ਇਹ ਪਹਿਲਾਂ ਜੀ ਤੇਈ ਚ ਬਣੇ ਇਸ ਤਰ੍ਹਾਂ ਦੇ ਹਾਲਾਤ, ਤੇਈ ਨਾਲੋਂ ਵੀ ਭੈੜੇ ਬਣ ਗਏ ਹਾਲਾਤ ਹੁਣ ਜੀ। ਤੇਈ ਦੇ ਵਿੱਚ ਵੀ ਇਸ ਤਰ੍ਹਾਂ ਹੀ ਹਿਸਾਬ ਲਾ ਲਓ, ਸਾਰੇ ਹੁਣ ਪਾਣੀ 'ਚ ਡੰਗਰ ਆ ਤੇ ਪਾਣੀ ਪਾਣੀ ਤੁਰਿਆ ਫਿਰਦਾ, ਦਸ ਦਸ ਫੁੱਟ ਪਾਣੀ ਆ ਸਾਡੇ ਇੱਥੇ ਲੱਗ ਲੱਗ ਘਰਾਂ। ਸਿਰਫ ਸਾਡੀ khalsa aid ਜਿਹੜੀ ਉਹ ਕਰਦੇ ਆ ਮਦਦ ਜਿਹੜੀ ਆ, khalsa aid ਸਾਡੀ ਗੱਲ ਸੁਣਦਾ ਵਾ। khalsa aid ਜੀ ਸਾਨੂੰ ਲਿਜਾਂਦੀ ਆ, ਸਾਨੂੰ ਰਾਸ਼ਨ ਦਿੰਦੀ ਲਿਆਣ ਲਿਆਣ ਕੇ, ਸਾਨੂੰ ਇਹ ਉੱਚਿਆਂ ਥਾਵਾਂ ਤੇ ਪਹੁੰਚਾਉਂਦੀ ਆ, ਨੀਵਿਆਂ ਥਾਵਾਂ ਤੋਂ ਘਰਿਆਂ ਨੂੰ ਕੱਢਦੀ ਆ, ਪਾਣੀ ਪੀਣ ਨੂੰ ਲਿਆ ਕੇ ਦਿੰਦੀ ਆ, ਜਲ ਵਧੀਆ, ਹੋਰ ਰਾਸ਼ਨ ਹੋਰ ਸਾਰਾ ਕੁਝ ਕਰਦੀ ਆ। ਜੇ ਕਿਸੇ ਨੇ ਜਾਣਾ ਆਉਣਾ ਘਿਰਿਆ ਉਹ ਵੀ ਕੱਢਦੀ ਆ, ਡੰਗਰ ਵੀ ਵੱਛਾ ਕਿਸੇ ਦਾ ਕੱਢਦੀ ਆ, ਜਿੱਥੇ ਪਸ਼ੂ ਡੰਗਰ ਸਭ ਲੈ ਕੇ ਜਾ ਰਹੀ ਆ। ਬਹੁਤ ਬਹੁਤ ਮਿਹਰਬਾਨੀ khalsa aid ਦੇ। ਸੰਗਤਾਂ ਨੂੰ ਇਹੋ ਹੀ ਆਨੇ ਆ ਵੀ ਇਹ khalsa aid ਆਪਣੇ ਨਾਲ ਅ, ਇਹ ਬਹੁਤ ਜ਼ਿਆਦਾ ਆਪਣੀ ਮਦਦ ਕਰਦੀ ਆ, ਇਹਨਾਂ ਨਾਲ ਹੀ ਪਿਆਰ ਰੱਖੋ, ਇਹੋ ਹੀ ਆਪਣੇ ਬਾਂਹ ਫੜਦੇ ਆ, ਇਹਨਾਂ ਨਾਲ ਹੀ ਸਹਿਯੋਗ ਦਿਓ, ਇਹਨਾਂ ਦੇ ਨਾਲ ਹੀ ਸਾਰਾ ਕੁਝ ਕਰੋ। ਆਪਣੀ ਬਹੁਤ ਸਹਾਇਤਾ ਕਰਦੀ ਆ। ਦਾਣੇ ਲੋਕਾਂ ਦੇ ਕਈਆਂ ਦੇ ਭਿੱਜ ਗਏ ਆ, ਪਸ਼ੂਆਂ ਤੇ ਚਾਰਾ ਹੈ ਨੀਗਾ, ਉਹ ਵੀ khalsa aid ਲਿਆਣ ਲਿਆਣ ਕੇ ਬੜਾ ਪਹੁੰਚਾਉਂਦੀ ਘਰ ਤਾਈਂ। ਹੈਂ, ਬੰਦੇ ਬਹਾਦਰ ਦੇ ਅਸੀਂ ਵਾਰਸ ਆਂ, ਗਰਜਾ ਸਿੰਘ ਬੋਤਾ ਸਿੰਘ ਦੇ ਵਾਰਸ ਆਂ। ਪਾਣੀ ਦੇ ਵਿੱਚ ਵੀ ਸਾਡੇ ਹੌਸਲੇ ਬੁਲੰਦ ਆ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।